ਅਜੀ ਕੀ ਮਾਮਲਾ ਹੈ ਸਾਰਾ ਹੀ ਦੱਸੋ ਇਹ ਭਾਈ ਇੱਕ ਨਾ ਸਾਡੇ ਨਾਲ ਮੁਤਿਆਰ ਭਾਈ ਸਾਧੂ ਸਾਹਿਬ ਹੈਗੇ ਮੁੱਖਾ ਨਾ ਦਾ ਨਾਮ ਤੇ ਉਹ ਘਰੋਂ ਦੁਕਾਨ ਤੇ ਜਾ ਰਹੇ ਸੀ ਤੇ ਦੁਕਾਨ ਤੇ ਜਾ ਰਹੇ ਸੀ ਤੇ ਰਸਤੇ 'ਚ ਉਹ ਨਾ ਕੋਈ ਅਣਪਛਾਤੇ ਲੋਕ ਹੀ ਵਿੱਚ ਪਛਾਣ ਵਾਲੇ ਵੀ ਸੀ ਉਹਨਾਂ ਨੇ ਕਾਰ ਮਾਰੀ ਭਾਈ ਦੇ ਮੋਟਰਸਾਈਕਲ ਤੇ ਮੋਟਰਸਾਈਕਲ ਤੋਂ ਭਾਈ ਡੇਗ ਪੇ ਤੇ ਡੇਗ ਪੇ ਤੇ ਭਾਈ ਨੇ ਜੋ ਪਿੱਛੇ ਮੁੜ ਕੇ ਵੇਖਿਆ ਆਇਆ ਕਰਕੇ ਤੇ ਉਹ ਪਿੱਛੋਂ ਉਹ ਚੋਂ ਬੰਦੇ ਲਿਖਲੇ ਵਾਵਾ 7-8 ਜਣੇ ਲਿਖਲੇ ਦਵਾ ਦਾ ਤੇ ਕਿਰਪਾਨਾਂ ਲੈ ਕੇ ਉਹਨਾਂ ਦੇ 56 ਛੀਆਂ ਤੇ ਹੱਥੇ ਕਿਰਪਾਨਾਂ ਸੀ ਤੇ ਉਹਨਾਂ ਨੇ ਭਾਈ ਦੇ ਮਾਰਨੀ ਸ਼ੁਰੂ ਕਰਤੀਆਂ ਤੇ ਭਾਈ ਭੱਜ ਕੇ ਉਥੇ ਕੋਈ ਗੇਟ ਹੀ ਉਹਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਫਿਰ ਉਹ ਘਰ 'ਚ ਵੀ ਵੜ ਗਏ ਤੇ ਉਹ ਵੀਡੀਓ 'ਚ ਵੀ ਆ ਸਰੀਆਮ ਬੜੀਆਂ ਕਿਰਪਾਨਾਂ ਮਾਰੀਆਂ ਭਾਈ ਦੇ ਪੈਰਾਂ ਤੇ ਲੱਤਾਂ ਤੇ ਕਾਰਨ ਈਰਖਾ ਭਾਈ ਚੰਗੇ ਭਾਈ ਸੋਨੇ ਦਾ ਕੰਮ ਕਰਦੇ ਆ ਭਾਈ ਇੱਕ ਬਹੁਤ ਚੰਗੇ ਬੰਦੇ ਹੈਗੇ ਆ ਲੋਕਾਂ ਦਾ ਭਲਾ ਕਰਨ ਵਾਲੇ ਹੈਗੇ ਆ ਤੇ ਉਹ ਈਰਖਾ ਬੰਦੇ ਨੂੰ ਆ ਹੀ ਜਾਂਦੀ ਆ ਕਿ ਨਾ ਜਿਹੜੇ ਉਹ ਹਨਾ ਕਿ ਯਾਰ ਇਹਦੀ ਕੋ ਚੜਦੇ ਆ ਹਨਾ ਦੁਨੀਆ ਇਦਾਂ ਕੁ ਜੁੜਦੀ ਆ ਯਾਰ ਜਿਹੜਾ ਇਮਾਨਦਾਰ ਨਾ ਕਿਸ ਦਾ ਭਲਾ ਕਰੂਗਾ ਦੁਨੀਆ ਜੁੜੂਗੀ ਤੁਹਾਨੂੰ ਉਹ ਇਸ ਕਰਕੇ ਉਹਨਾਂ ਨੂੰ ਕੁਝ ਉਹ ਨਾ ਹੈਗਾ ਸਮੈਕੀਟ ਹੈ ਬੰਦਾ ਵਿੱਕੀ ਕੰਡਾ ਜਿੰਨੇ ਹਮਲਾ ਕੀਤਾ ਹੈ ਉਹ ਵਿੱਕੀ ਕੰਡਾ ਐਕਸ ਕਾਉਂਸਲਰ ਹੈਗਾ ਕੋਈ ਉਹ ਸਮੈਕੀਆ ਦਾ ਬੰਦਾ ਵਾ ਤੇ ਉਹ ਨਾ ਪੈਸੇ ਲੋਕਾਂ ਕੋਲ ਮੰਗਦਾ ਰਹਿੰਦਾ ਵਾ ਭਾਈ ਕੋਈ ਪੈਸੇ ਕੋਈ ਮੰਗਣ ਆਇਆ ਇੱਕ ਦੋ ਵਾਰੀ ਅੰਮੇ ਨੋ ਮਹੀਨੇ ਪਹਿਲਾਂ ਭਾਈ ਨੇ ਡਾਂਡੂੜ ਕੇ ਕਈ ਵਾਰੀ ਦਿੱਤੇ ਉਹਨੂੰ 10 ਵਾਰੀ ਪੈਸੇ ਦਿੱਤੇ ਆ ਇਹ ਵੀ ਨਹੀਂ ਕਿ ਨਹੀਂ ਦਿੱਤੇ ਤੇ ਉਹ ਹੁਣ ਮਹੀਨਾ ਪਹਿਲਾਂ ਭਾਈ ਨੇ ਭਜਾਇਆ ਕਿ ਭਰਾ ਨੇ ਤੈਨੂੰ ਕਿੱਥੋਂ ਪੈਸੇ ਦਈਏ ਕਿਉਂਕਿ ਹਰ ਬੰਦਾ ਮਿਹਨਤੀ ਆ ਤੇ ਉਹ ਉਹਨੂੰ ਭਜਾਇਆ ਕੀਤਾ ਉਹਨੇ ਉਹ ਚ ਆਪਣੀ ਬੇਇੱਜ਼ਤੀ ਫੀਲ ਕੀਤੀ ਉਹਦੇ ਵਿੱਚ ਵੀ ਭਾਈ ਦੇ ਉਹ ਨਾ ਲੜਾਈ ਦੇ ਚੱਕਰਾਂ ਹੀ ਪੈਂਦਾ ਹੈ ਕਿ ਭਾਈ ਨਾਲ ਲੜਾਈ ਕਰਨੀ ਭਾਈ ਹੁਣ ਭਾਈ ਇੱਕ ਜਿਹੜਾ ਬੰਦਾ ਸ਼ਰੀਫ ਹੁੰਦਾ ਨਾ ਉਹ ਲੜਾਈ ਤੋਂ ਪਰੇ ਰਹਿੰਦਾ ਉਹਨਾਂ ਨੇ ਜਾ ਕੇ ਇੱਕ ਥਾਣੇ ਕੰਪਲੇਨ ਕੀਤੀ ਕਿ ਭਾਈ ਆ ਬੰਦਾ ਇਸ ਤਰ੍ਹਾਂ ਕਰਕੇ ਹਾਨੂੰ ਨੁਕਸਾਨਦਾ ਵਾ ਲੜਾਈ ਵਾ ਤੇ ਹਨਾ ਉਹ ਫਿਰ ਕੀ ਆ ਕੇ ਮਾਰਕੀਟ ਦੇ ਵਿੱਚ ਬਹਿ ਕੇ ਉਹਨਾਂ ਦਾ ਰਾਇਨਾਮਾ ਹੋ ਗਿਆ ਉਹ ਰਾਇਨਾਮਾ ਹੋਣ ਦੇ ਬਾਅਦ ਉਹਨੇ ਗੱਠ ਨਹੀਂ ਪਾਤੀ ਪਰ ਉਹਨੇ ਉਹ ਈਰਖਾ ਦੇਲ ਚ ਰੱਖੀ ਕਿ ਮੇਰੀ ਇਹਨਾਂ ਨੇ ਪੈਸੇ ਨਹੀਂ ਦਿੱਤੇ ਮੇਰੀ ਬੇਇੱਜ਼ਤੀ ਕੀਤੀ ਕਰਕੇ ਉਹਦੇ ਕਰਕੇ ਹੁਣ ਉਹਨੇ ਪਲਾਨ ਬਣਾ ਕੇ ਭਾਜੀ ਦੀ ਕੰਡੀਸ਼ਨ ਕੀ ਆ ਭਾਜੀ ਦੀ ਕੰਡੀਸ਼ਨ ਬਹੁਤ ਸੀਰੀਅਸ ਆ ਤੁਸੀਂ ਵੀ ਅੰਦਰ ਵੇਖ ਕੇ ਆਏ ਹੋ ਬਹੁਤ ਸੀਰੀਅਸ ਆ ਗੁਰੂ ਰਾਮਦਾਸ ਵਾਲਿਆਂ ਨੇ ਜਵਾਬ ਦਿੱਤਾ ਆ ਉਹ ਕਹਿੰਦੇ ਉੱਥੇ ਲੈ ਕੇ ਜਾਓ ਦੂਜੀ ਹਸਪਤਾਲ ਗੁਰੂ ਨਾਨਕ ਹਸਪਤਾਲ ਲੈ ਕੇ ਜਾਓ ਹੁਣ ਲੈ ਕੇ ਉੱਥੇ ਜਾਨ ਲੱਗੇ ਤੇ ਪਲਸ ਨਹੀਂ ਜਾਈ ਤੱਕ ਪਹੁੰਚੀ ਵੇਖੋ ਕਿ ਨਾਲ ਕਿਨਾਰ ਚੇਰ ਹੋ ਗਿਆ ਵਾ ਸਵੇਰ ਦਾ ਆਇਆ ਵਾ ਕੰਮ ਤੇ ਹਜੇ ਤੱਕ 3 ਘੰਟੇ ਹੋ ਗਏ ਠੀਕ ਹੈ